ਤੇ ਕਈ ਵਾਰੀ ਬੰਦਾ ਰੱਬ ਦੀ ਦਿੱਤੀ ਦਾਤ ਲੈ ਕੇ ਤੇ ਆਪ ਦਾਤਾਰ ਬਣ ਕੇ ਬਹਿ ਜਾਂਦਾ ਹੈ। ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਸਾਹਿਬ ਨੇ ਬਾਣੀ ਵਿੱਚ ਕਿਹਾ, ਜੇ ਕੋ ਹੋਏ ਬਹਿ ਦਾਤਾਰ। ਸਾਹਿਬ ਕਹਿਣ ਲੱਗੇ, ਬੰਦਾ ਦਾਤ ਰੱਬ ਦੀ ਲੈਂਦਾ ਹੈ, ਉਹਦੀ ਦਾਤ ਲੈ ਕੇ ਅਗਾਂਹ ਆਪ ਦਾਤਾ ਬਣ ਕੇ ਬਹਿ ਜਾਂਦਾ ਹੈ। ਜਾਂ ਸਾਹਿਬ ਨੇ ਬਾਣੀ ਵਿੱਚ ਕਿਹਾ, ਉਹ ਦਾਤਾਰ ਤੋਂ ਦਾਤ ਲੈਂਦਾ ਹੈ ਤੇ ਦਾਤ ਨਾਲ ਪਿਆਰ ਕਰਦਾ ਹੈ, ਦਾਤਾਰ ਨੂੰ ਆਪਣੇ ਚੇਤੇ ਵਿੱਚੋਂ ਭੁਲਾ ਦਿੰਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਬੰਦੇ ਦਾ ਸੁਭਾਅ, ਬੰਦਾ ਕਿੰਨਾ ਕੁ ਔਗਣ ਕਰਦਾ ਹੈ। ਤੇ ਸਤਿਗੁਰੂ ਨੇ ਕਿਹਾ, ਬੰਦਾ ਦਾਤ ਲੈ ਕੇ ਦਾਤਾਰ ਕਿਵੇਂ ਬਣਦਾ ਹੈ? ਇੱਕ ਗਿਆਨੀ ਅਰਜਨ ਸਿੰਘ ਜੀ ਨੇ ਇੱਕ ਕਿਤਾਬ ਲਿਖੀ ਹੈ, ਮੈਂ ਨਾਮ ਵੀ ਅਰਜ਼ ਕਰ ਦਿੰਦਾ, ਏਕ ਓਟ ਏਕੋ ਆਧਾਰ। ਉਹਦੇ ਵਿੱਚ ਇੱਕ ਵਿਸ਼ਾ ਲਿਖਿਆ, ਦਾਤਾ, ਮਾਲਕ ਦਾਤਾਰ ਕਿਹੋ ਜਿਹਾ। ਉਹਨਾਂ ਬਚਨ ਬਾਣੀ ਵਿੱਚੋਂ ਕਹੇ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਉਹ ਮਾਲਕ ਦਾਤਾਰਾਂ ਦੇਣ ਵਾਲਾ ਕਿਹੋ ਜਿਹਾ, ਤੇ ਉਹ ਆਖਦੇ ਨੇ ਬੰਦਾ ਦਾਤਾ ਕਿਵੇਂ ਬਣਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀ ਉਹਨਾਂ ਇੱਕ ਘਟਨਾ ਲਿਖੀ ਹੈ। ਕਹਿਣ ਲੱਗੇ ਬਾਦਸ਼ਾਹ ਰਣਜੀਤ ਸਿੰਘ, ਉਹ ਕਹਿਣ ਲੱਗੇ ਗੜ੍ਹ ਸ਼ੰਕਰ ਦੇ ਇਲਾਕੇ ਨੂੰ ਫਤਿਹ ਕਰਨ ਵਾਸਤੇ ਤੁਰਿਆ, ਨਾਲ ਉਹਦੇ ਫੌਜਾਂ, ਸੈਨਾ ਉਹਦੇ ਨਾਲ ਹੀ। ਲਾਹੌਰ ਤੋਂ ਤੁਰਿਆ ਤੇ ਜਦੋਂ ਗੜ੍ਹ ਸ਼ੰਕਰ ਦੇ ਲਾਗੇ ਪਹੁੰਚਿਆ ਨਾ, ਉੱਥੇ ਕਹਿਣ ਲੱਗੇ ਰਸਤੇ ਵਿੱਚ ਇੱਕ ਮਹਾਂਪੁਰਖ ਭਾਈ ਦਰਬਾਰੀ ਜੀ ਰਹਿੰਦੇ ਨੇ। ਇਹ ਭਾਈ ਦਰਬਾਰੀ ਜੀ ਭਾਈ ਕਨ੍ਹਈਆ ਜੀ ਦੀ ਸੰਪਰਦਾ ਦੇ ਵਿੱਚੋਂ ਨੇ। ਭਾਈ ਦਰਬਾਰੀ ਜੀ ਦੀ ਜਦੋਂ ਮਹਿਮਾ ਬੜੀ ਹੈ, ਗੁਰਮੁਖ ਕਰਨੀ ਵਾਲਾ ਹੈ, ਤੇ ਕਹਿਣ ਲੱਗੇ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਖਿਆਲ ਆਇਆ, ਉਹਨਾਂ ਦੇ ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਜਾਂਦੇ ਭਾਈ ਦਰਬਾਰੀ ਜੀ ਨੂੰ ਮਿਲਦੇ ਚੱਲੀਏ ਤੇ ਉਹਨਾਂ ਨੂੰ ਬੇਨਤੀ ਕਰਕੇ ਕਹੀਏ, ਭਾਈ ਦਰਬਾਰੀ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰ ਦਿਓ, ਅਸੀਂ ਜੰਗ ਜਿੱਤ ਕੇ ਆਈਏ। ਉਹ ਜਦੋਂ ਗਏ ਭਾਈ ਦਰਬਾਰੀ ਜੀ ਦੇ ਕੋਲ, ਫਤਿਹ ਬੁਲਾਈ ਤੇ ਪਰਤ ਕੇ ਕਹਿਣ ਲੱਗੇ, ਭਾਈ ਦਰਬਾਰੀ ਜੀ, ਉਹਨਾਂ ਨੂੰ ਕਿਹਾ ਵੀ ਤੁਸੀਂ ਅਰਦਾਸ ਕਰੋ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ, ਜੰਗ ਅਸੀਂ ਜਿੱਤ ਕੇ ਆਈਏ। ਦੇਗ ਤਿਆਰ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚੇ ਤੇ ਭਾਈ ਦਰਬਾਰੀ ਜੀ ਨੇ ਬੇਨਤੀ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਿਰਪਾ ਕਰਿਓ, ਆਹ ਭਿਖਾਰੀ ਇੱਕ ਮੰਗਤਾ ਤੁਹਾਡੇ ਦਰ ਤੇ ਆਇਆ ਹੈ, ਰਣਜੀਤ ਸਿੰਘ, ਇਹ ਜੰਗ ਨੂੰ ਤੁਰਿਆ ਹੈ ਤੇ ਮਹਾਰਾਜ ਇਹ ਜੰਗ ਜਿੱਤ ਕੇ ਆਵੇ, ਸਹਾਈ ਹੋਣਾ। ਅਰਦਾਸ ਕੀਤੀ ਤੇ ਅਰਦਾਸ ਕਰਕੇ ਮਹਾਰਾਜਾ ਰਣਜੀਤ ਸਿੰਘ ਚਲਿਆ ਗਿਆ।
ਗੜ੍ਹਸ਼ੰਕਰ ਵਿੱਚ ਜੰਗ ਹੋਈ, ਮਹਾਰਾਜਾ ਰਣਜੀਤ ਸਿੰਘ ਜੰਗ ਜਿੱਤਦਾ ਹੈ। ਜਦੋਂ ਜੰਗ ਜਿੱਤ ਕੇ ਕੁਝ ਦਿਨਾਂ ਬਾਅਦ ਵਾਪਸ ਲੰਘਦਾ ਨਾ ਲਾਹੌਰ ਨੂੰ, ਤੇ ਮਨ ਵਿੱਚ ਫਿਰ ਖਿਆਲ ਆਇਆ ਵੀ ਜਾਂਦਿਆਂ ਭਾਈ ਦਰਬਾਰੀ ਜੀ ਨੂੰ ਮਿਲ ਚੱਲੀਏ। ਮੈਂ ਅਰਜ਼ ਕੀਤੀ, ਇਹ ਭਾਈ ਦਰਬਾਰੀ ਜੀ, ਭਾਈ ਕਨ੍ਹਈਆ ਜੀ, ਉਹਨਾਂ ਦੀ ਸੰਪਰਦਾ ਦੇ ਵਿੱਚੋਂ ਹੋਏ ਨੇ। ਪਰਤ ਕੇ ਕਹਿਣ ਲੱਗੇ, ਜਦੋਂ ਵਾਪਸ ਜੰਗ ਜਿੱਤ ਕੇ ਮਿਲਣ ਆਇਆ ਨਾ, ਤੇ ਭਾਈ ਦਰਬਾਰੀ ਜੀ ਨੂੰ ਫਤਿਹ ਬੁਲਾਈ, ਜੀ ਆਇਆਂ ਨੂੰ ਆਖਿਆ, ਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ, ਦਰਬਾਰੀ ਜੀ, ਇੱਕ ਕਿਰਪਾ ਕਰੋ, ਦੱਸਣਾ ਕਰੋ, ਤੁਹਾਡੇ ਨਾਂ ਜਾਂ ਤੁਹਾਡੇ ਡੇਰੇ ਦੇ ਨਾਲ ਕੁਝ ਜਗੀਰ ਲਵਾ ਦੇਵਾਂ? ਜਦੋਂ ਇਹ ਸ਼ਬਦ ਕਹੇ ਵੀ ਮੈਂ ਕੁਝ ਜ਼ਮੀਨ, ਕੁਝ ਦਾਨ ਪੁੰਨ ਤੁਹਾਨੂੰ, ਮੰਗੋ ਕੀ ਦੇਵਾਂ ਬਾਦਸ਼ਾਹ ਮੈਂ, ਰਣਜੀਤ ਸਿੰਘ ਨੇ ਆਖਿਆ। ਤੇ ਉੱਥੇ ਭਾਈ ਦਰਬਾਰੀ ਜੀ ਨੇ ਸ਼ਬਦ ਕਹੇ ਸਨ, ਉਹ ਬੇਪਰਵਾਹ ਵੇ, ਉਹਨੇ ਸ਼ਬਦ ਕਹੇ, ਕਹਿਣ ਲੱਗੇ, ਰਣਜੀਤ ਸਿਆਂ, ਕੁਝ ਦਿਨ ਪਹਿਲਾਂ ਤਾਂ ਗੁਰੂ ਨਾਨਕ ਦੇ ਦਰ ਆਇਆ ਸੀ ਤੇ ਮੰਗਤਾ ਬਣ ਕੇ ਗਿਆ ਸੀ, ਤੂੰ ਦਾਤਾ ਕਦੋਂ ਦਾ ਬਣ ਗਿਆ? ਕੁਝ ਦਿਨ ਪਹਿਲਾਂ ਆਇਆ ਤੇ ਮੰਗਤਾ ਸੀ, ਅੱਜ ਤੂੰ ਦਾਤਾ ਕਦੋਂ ਦਾ ਬਣ ਗਿਆ ਏਂ? ਜੇ ਮੈਂ ਤੇਰੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰ ਸਕਣਾ ਏਂ, ਜੇ ਮੈਨੂੰ ਲੋੜ ਪਈ ਤੇ ਮੈਂ ਉਸੇ ਦਾਤਾਰ ਤੋਂ ਆਪਣੇ ਲਈ ਵੀ ਮੰਗ ਲਾਂਗਾ। ਅਰਜ਼ ਮੈਂ ਕਰ ਰਿਹਾ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਉਹ ਮਾਲਕ ਦਾਤਾਰ ਏ, ਸਾਰੇ ਜੀਅ ਮੰਗਤੇ ਨੇ। ਬੰਦੇ ਨੂੰ ਕਈ ਵਾਰੀ ਭੁਲੇਖਾ।